ਗੋਬਿੰਦ ਸਿੰਘ ਜੀ ਦੀ ਮਾਛੀਵਾੜੇ ਦੇ ਜੰਗਲਾਂ ਵਿੱਚ ਆਖਰੀ ਰਾਤ ਦੀ ਸਾਖੀ ਸਿੱਖ ਇਤਿਹਾਸ ਦਾ ਇੱਕ ਬਹੁਤ ਹੀ ਭਾਵੁਕ ਅਤੇ ਮਹੱਤਵਪੂਰਨ ਹਿੱਸਾ ਹੈ। ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਮੁਗਲ ਫੌਜਾਂ ਨਾਲ ਭਿਆਨਕ ਜੰਗ ਦੇ ਲੜਨ ਤੋਂ ਬਾਅਦ, ਜਿੱਥੇ ਆਪ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਅਤੇ ਬਹੁਤ ਸਾਰੇ ਸਿੰਘ ਸ਼ਹੀਦੀਆਂ ਪਾ ਗਏ ਸਨ, ਗੁਰੂ ਜੀ ਨੇ ਪੰਜ ਪਿਆਰਿਆਂ ਦੇ ਹੁਕਮ ਨੂੰ ਮੰਨਦਿਆਂ ਗੜ੍ਹੀ ਛੱਡ ਦਿੱਤੀ ਸੀ। ਇਸ ਵਿਖੜੇ ਸਮੇਂ ਗੁਰੂ ਜੀ ਪੈਦਲ ਹੀ ਸਫ਼ਰ ਕਰਦੇ ਹੋਏ ਰਾਹ ਵਿੱਚ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਵਰਗੇ ਕੁਝ ਪਿਆਰੇ ਸਿੰਘਾਂ ਨਾਲ ਮਿਲ ਕੇ ਹਨੇਰੀ ਰਾਤ ਅਤੇ ਕੰਡਿਆਂ ਭਰੇ ਰਸਤਿਆਂ ਨੂੰ ਪਾਰ ਕਰਦੇ ਹੋਏ ਥੱਕੇ ਟੁੱਟੇ ਮਾਛੀਵਾੜੇ ਦੇ ਸੰਘਣੇ ਜੰਗਲਾਂ ਵਿੱਚ ਪਹੁੰਚੇ। ਇੱਥੇ ਇੱਕ ਖੂਹ ਦੇ ਕੋਲ ਸਾਰਾ ਦਿਨ ਸਫ਼ਰ ਦੀ ਥਕਾਵਟ ਅਤੇ ਪੈਰਾਂ ਦੇ ਵਿੱਚ ਪਏ ਛਾਲਿਆਂ ਦੇ ਕਾਰਨ ਗੁਰੂ ਜੀ ਨੇ ਆਰਾਮ ਕਰਨ ਦਾ ਫੈਸਲਾ ਕੀਤਾ। ਰਾਤ ਬਹੁਤ ਠੰਡੀ ਤੇ ਔਖੀ ਸੀ। ਗੁਰੂ ਜੀ ਨੇ ਢਿੱਡ ਖੂਹ ਦੇ ਵਿੱਚੋਂ ਪਾਣੀ ਕੱਢਣ ਵਾਲੇ ਬਰਤਨ ਦਾ ਸਿਰਹਾਣਾ ਬਣਾ ਕੇ ਆਰਾਮ ਕਰਨ ਦੀ ਕੋਸ਼ਿਸ਼ ਕੀਤੀ। ਇਸ ਸਮੇਂ ਆਪ ਜੀ ਦੀ ਮਨੋਦਸ਼ਾ ਵਿੱਚੋਂ ਵਿਛੋੜੇ ਦੇ ਭਾਵਾਂ ਨਾਲ ਭਰਿਆ ਇਹ ਪ੍ਰਸਿੱਧ ਸ਼ਬਦ ਉਚਾਰਨ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੱਗ ਕਸਾਈਆਂ ਦਾ ਸਹਿਣਾ। ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਸ਼ਬਦ ਵਿੱਚ ਗੁਰੂ ਜੀ ਨੇ ਪਰਮਾਤਮਾ ਤੇ ਮਿੱਤਰ ਪਿਆਰੇ ਅੱਗੇ ਆਪਣਾ ਹਾਲ ਬਿਆਨ ਕੀਤਾ ਹੈ ਕਿ ਉਸ ਤੋਂ ਬਿਨਾਂ ਮਹਿੰਗੀਆਂ ਰਜਾਈਆਂ ਰੋਗ ਲੱਗਦੀਆਂ ਹਨ, ਘਰ ਸੱਪਾਂ ਦਾ ਵਾਸਾ ਜਾਪਦਾ ਹੈ ਤੇ ਸੁੱਖ ਆਰਾਮ ਦੇ ਸਾਧਨ ਸਭ ਦੁੱਖਾਂ ਦੇ ਕਾਰਨ ਬਣ ਗਏ ਹਨ। ਗੁਰੂ ਜੀ ਨੂੰ ਪਰਮਾਤਮਾ ਦੇ ਪਿਆਰ ਵਿੱਚ ਵਿਛੋੜੇ ਦਾ ਕੱਟਿਆ ਹੋਇਆ ਫਰਸ਼ ਵੀ ਮਹਿਲਾਂ ਤੋਂ ਚੰਗਾ ਲੱਗਦਾ ਹੈ। ਇਸ ਰਾਤ ਗੁਰੂ ਜੀ ਨੂੰ ਕੁਝ ਮੁਸਲਮਾਨ ਸ਼ਰਧਾਲੂ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ, ਜੋ ਕਿ ਘੋੜਿਆਂ ਦੇ ਵਪਾਰੀ ਸਨ, ਨੇ ਪਛਾਣ ਲਿਆ। ਉਹ ਗੁਰੂ ਜੀ ਦੇ ਅਨੰਨ ਸੇਵਕ ਸਨ ਅਤੇ ਗੁਰੂ ਜੀ ਨੂੰ ਮੁਗਲ ਫੌਜਾਂ ਤੋਂ ਬਚਾਉਣ ਲਈ ਤੁਰੰਤ ਵਿਉਂਤ ਬਣਾਉਣ ਲੱਗੇ। ਇਸ ਆਖਰੀ ਰਾਤ ਤੋਂ ਬਾਅਦ ਉਹਨਾਂ ਨੇ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਨੀਲੇ ਵਸਤਰ ਪਹਿਨਾ ਕੇ
ਪਲੰਘ ਤੇ ਬਿਠਾ ਕੇ ਮੁਗਲ ਫੌਜ ਦੇ ਘੇਰੇ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ।
ਇਹ ਰਾਤ ਨਾ ਸਿਰਫ ਇੱਕ ਮਹਾਨ ਯੋਧੇ ਦੇ ਸੰਘਰਸ਼ ਨੂੰ ਦਰਸਾਉਂਦੀ ਹੈ, ਬਲਕਿ ਪਰਮਾਤਮਾ ਪ੍ਰਤੀ ਅਟੁੱਟ ਸ਼ਰਧਾ ਅਤੇ ਸਰਬੱਤ ਦੇ ਭਲੇ ਲਈ ਸਭ ਕੁਝ ਵਾਰ ਦੇਣ ਦੀ ਭਾਵਨਾ ਨੂੰ ਵੀ ਉਜਾਗਰ ਕਰਦੀ ਹੈ। ਇਹ ਪਵਿੱਤਰ ਅਸਥਾਨ ਹੁਣ ਗੁਰਦੁਆਰਾ ਸ੍ਰੀ ਚਰਨ ਕੰਬਲ ਸਾਹਿਬ ਮਾਛੀਵਾੜਾ ਵਜੋਂ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।